PUNJAB ਚੁਰਾਸੀ LIVE ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਫਿਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਟੈਕ ਇਮੀਗ੍ਰੇਸ਼ਨ ਵੱਲੋਂ ਪ੍ਰੋਗਰਾਮ ਕਰਵਾਇਆ ਗਿਆ ਵਿਰਸਾ ਅਤੇ ਸੰਗਮ ਸਮਾਰੋਹ। ਕੀ ਕੁਝ ਕਿਹਾ ਟੈਕ ਇਮੀਗ੍ਰੇਸ਼ਨ ਦੇ ਮਾਲਕ ਨੇ, ਸੁਣਾਉਂਦੇ ਹਾਂ ਤੁਹਾਨੂੰ ਵੀ। ਤੁਸੀਂ ਬਣੇ ਰਹੋ PUNJAB ਚੁਰਾਸੀ ਲਾਈਵ ਦੇ ਨਾਲ। ਪੱਤਰਕਾਰ ਲੱਕੀ ਦੀ ਖਾਸ ਰਿਪੋਰਟ ਬਟਾਲਾ ਤੋਂ।
ਤੇਰੇ ਪੈਣ ਭੁਲੇਖੇ, ਮੈਨੂੰ ਤੇਰੇ ਪੈਣ ਭੁਲੇਖੇ, ਵੇ ਹੁਣ ਮੈਨੂੰ ਦੱਸ ਮਾਹੀਆ, ਤੇਰੇ ਬਾਝ ਕਿੱਧਰ ਨੂੰ ਜਾਵਾਂ? ਵੇ ਮਾਹੀਆ ਤੇਰੇ ਵੇਖਣ ਨੂੰ ਚੁੱਕ ਚਰਖਾ ਗਲੀ ਦੇ ਵਿੱਚ ਡਾਵਾਂ। ਵੇ ਲੋਕਾਂ ਭਾਣੇ ਮੈਂ ਕੱਤਦੀ, ਕੰਨ ਤੇਰੀਆਂ ਯਾਦਾਂ ਦੇ ਪਾਵਾਂ। ਵੇ ਮਾਹੀਆ ਤੇਰੇ ਵੇਖਣ ਨੂੰ ਚੁੱਕ ਚਰਖਾ ਗਲੀ ਦੇ ਵਿੱਚ ਡਾਵਾਂ। ਵੇ ਮਾਹੀਆ ਤੇਰੇ।
ਕਿ ਨਹੀਂ ਕੱਲੀ ਮਾਂ ਪੁੱਛਦੀ, ਕਿੰਨੇ ਡਾਲਰ ਕਮਾਉਣਾ, ਬਾਕੀ ਸਾਰੇ ਪੁੱਛਦੇ।
ਦੇਣਾ ਚਾਹਾਂਗੀ ਜੀ ਹੁਣ ਸਟੇਜ ਉੱਪਰ ਟੀਮ ਨੰਬਰ ਇੱਕ ਸੌ ਬਤਾਲੀ ਨੂੰ ਆਪਣੀ ਪਰਫਾਰਮੈਂਸ ਲਈ। ਜੱਜਸ ਨੋਟ ਕਰ ਲੈਣ ਕਿ ਹੁਣ ਸਟੇਜ ਉੱਪਰ ਪਰਫਾਰਮ ਕਰਨ ਜਾ ਰਹੇ ਹਨ ਟੀਮ ਨੰਬਰ ਇੱਕ ਸੌ ਬਤਾਲੀ।
ਜ਼ੋਰਦਾਰ ਕਲੈਪਿੰਗ ਕਰ ਦਿਓ ਸਿੱਧੂ ਮੂਸੇਵਾਲੇ। ਅਸੀਂ ਸਿੱਧੇ ਸਾਦੇ, ਉਹ ਵਿੰਗ ਵਾਲੇ ਨਹੀਂ ਆਉਂਦੇ, ਉਹ ਵਿੰਗ ਵਾਲੇ ਨਹੀਂ ਆਉਂਦੇ। ਬਸ ਸਬਰ ਐ, ਸਬਰ ਐ ਸਾਡਾ, ਰੌਲਾ ਨਹੀਂ ਪਾਉਂਦੇ। ਜੋ ਬੀਜੀ ਆਏ ਕੜੀਆਂ ਵਧੀਆ, ਮੈਂ ਤੋਂ ਲਿਖ ਗਿਆ ਲੈ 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 ਪਛਤਾਏਗੀ ਨੀ ਸੱਜਣਾ ਜੁਦਾਈ।
ਇੱਕ ਸੌ ਇਕਤਾਲੀ ਤਿਆਰ ਰਵੇ ਸਟੇਜ ਤੇ। ਟੀਮ ਅੱਠ ਸੌ ਇੱਕ ਰੈਡੀ ਰਹੇ ਆਪਣੀ ਪਰਫਾਰਮੈਂਸਿਸ ਲਈ ਬੈਕ ਆਫ the stage.
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਗੁਰਜਾਦਨ ਸਿੰਘ। ਜਿਵੇਂ ਕਿ ਆਪ ਸਭ ਨੂੰ ਪਤਾ ਕਿ ਹਰ ਸਾਲ ਦੀ ਤਰ੍ਹਾਂ ਆਪਾਂ ਸਾਲ 'ਚ ਤੇਰਾਂ ਅਕਤੂਬਰ ਨੂੰ ਪ੍ਰੋਗਰਾਮ ਕਰਵਾ ਰਹੇ ਹਾਂ। ਸੋ ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ ਤੇਰਾਂ ਅਕਤੂਬਰ ਨੂੰ ਸਾਡਾ ਗ੍ਰੈਂਡ ਲਾਈਵ ਇਵੈਂਟ ਚੱਲ ਰਿਹਾ, ਜਿਸ ਦਾ ਨਾਮ ਵਿਰਸਾ ਤੇ ਸੰਗਮ ਸਮਾਰੋਹ, ਜਿਸ ਵਿੱਚ ਵੱਖ-ਵੱਖ ਕੰਪੀਟੀਸ਼ਨ ਹੋ ਰਹੇ ਨੇ, ਲਾਈਕ ਗਿੱਧਾ, ਭੰਗੜਾ, ਸਿੰਗਿੰਗ। ਪੰਜਾਬ ਭਰ ਤੋਂ ਸਾਰੇ ਸਟੂਡੈਂਟ ਆਏ ਹੋਏ ਨੇ। ਤਕਰੀਬਨ ਦੋ ਸੌ ਤੋਂ ਤਿੰਨ ਸੌ ਸਟੂਡੈਂਟ ਪਾਰਟਿਸਿਪੇਟ ਕਰ ਰਿਹਾ, ਜਿਸ ਵਿੱਚ ਗਿੱਧੇ ਦੇ ਅਲੱਗ ਬੱਚੇ ਕੱਢੇ ਜਾਣਗੇ, ਫਸਟ, ਸੈਕੰਡ, ਥਰਡ, ਸਿੰਗਿੰਗ ਦੇ ਅਲੱਗ ਕੱਢੇ ਜਾਣਗੇ ਤੇ ਭੰਗੜੇ ਦੇ ਅਲੱਗ ਕੱਢੇ ਜਾਣਗੇ। ਸੋ ਬੇਸਿਕਲੀ ਸਾਡਾ ਕਨਸੈਪਟ ਇਹ ਹੈ ਕਿ ਫ੍ਰੀ ਆਫ ਕੋਸਟ ਇੱਕ ਬੱਚੇ ਨੂੰ ਇਹੋ ਜਿਹਾ ਪਲੇਟਫਾਰਮ ਦੇਣਾ ਕਿ ਬੱਚੇ ਆਪਣਾ ਟੈਲੈਂਟ ਉਸ ਸਟੇਜ ਤੇ ਆ ਕੇ ਪ੍ਰਮੋਟ ਕਰ ਸਕਣ, ਤਾਂ ਕਿ ਉਹਨਾਂ ਨੂੰ ਅੱਗੇ ਕੋਈ ਨਾ ਕੋਈ ਵਧੀਆ ਓਪਰਚੁਨਿਟੀ ਮਿਲ ਸਕੇ ਤੇ ਆਪਣਾ ਫਿਊਚਰ ਵਧੀਆ ਬਣਾ ਸਕਣ। ਸੋ ਬੱਚਿਆਂ ਦੀ ਡਿਮਾਂਡ ਸੀ ਕਿ ਇਹਨਾਂ ਨੂੰ ਵੱਡੀਆਂ ਵੱਡੀਆਂ ਟਰੋਫੀਆਂ ਚਾਹੀਦੀਆਂ, ਜਿਵੇਂ ਕਿ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੱਚਿਆਂ ਦੇ ਸਪੈਸ਼ਲ ਨਾਮ ਆ, ਮਤਲਬ ਸੱਤ ਸੱਤ ਫੁੱਟ ਦੀਆਂ ਟਰੋਫੀਆਂ ਰੱਖੀਆਂ ਹੋਈਆਂ ਨੇ। ਸੋ ਇਸ ਵਾਰ ਅਸੀਂ ਟਰੋਫੀਆਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਕਿਉਂਕਿ ਬੱਚਿਆਂ ਦੀ ਡਿਮਾਂਡ ਸੀ। ਬੱਚਿਆਂ ਦੀ ਡਿਮਾਂਡ ਦੇ ਅਕੋਰਡਿੰਗ ਹੀ ਆਪਾਂ ਵੱਡੀਆਂ ਵੱਡੀਆਂ ਟਰੋਫੀਆਂ ਲੈ ਕੇ ਆਏ ਹਾਂ।
ਜਾਣ ਦਾ ਫਾਇਦਾ ਹੁੰਦਾ।
ਜੀ, ਦੇ- ਅਹ ਬਿਲਕੁਲ ਸਹੀ ਕਿਹਾ ਤੁਸੀਂ। ਦੇਖੋ, ਹਰ ਕੋਈ ਫਾਈਨੈਂਸ਼ਲੀ ਇੰਨਾ ਸਟਰੋਂਗ ਨਹੀਂ ਹੁੰਦਾ ਕਿ ਕਿਸੇ ਕੋਲ ਇੰਨਾ ਪੈਸਾ ਨਹੀਂ ਹੁੰਦਾ ਕਿ ਵਧੀਆ ਸਟੇਜ ਤੇ ਪਰਫਾਰਮ ਕਰੇ। ਸਾਡਾ ਕਨਸੈਪਟ ਹੀ ਇਦਾਂ ਦਾ ਕਿ ਫ੍ਰੀ ਆਫ ਕੋਸਟ, ਸਾਰੇ ਬੋਰਡਾਂ ਤੇ ਵੱਡਾ ਵੱਡਾ ਲੱਗਿਆ ਹੈ, ਇੱਕ ਰੁਪਿਆ ਵੀ ਨਹੀਂ ਆਪਾਂ ਲੈਣੇ। ਬੱਚਿਆਂ ਦੀ ਫ੍ਰੀ ਰਜਿਸਟ੍ਰੇਸ਼ਨ ਆ, ਫ੍ਰੀ ਸਾਰੀ ਪਰਫਾਰਮੈਂਸ ਹੋ ਰਹੀ ਹੈ, ਤਾਂ ਕਿ ਬੱਚੇ ਆਪਣਾ ਟੈਲੈਂਟ, ਜਿਨ੍ਹਾਂ ਕੋਲ ਨਹੀਂ ਵੀ ਫਾਈਨੈਂਸ਼ਲੀ, ਜਿਹੜੇ ਨਹੀਂ ਵੀ ਸਟਰੋਂਗ, ਆਪਣਾ ਟੈਲੈਂਟ ਪ੍ਰਮੋਟ ਕਰਕੇ ਅੱਗੇ ਆ ਸਕਣ। ਸੋ ਆਪਾਂ ਹਰ ਸਾਲ ਕਰਾਉਂਦੇ ਹਾਂ ਤੇ ਵਾਹਿਗੁਰੂ ਦੀ ਕਿਰਪਾ ਜੀ, ਅ, ਅ- ਅੱਜ ਦਾ ਪ੍ਰੋਗਰਾਮ ਵੀ ਬਹੁਤ ਵਧੀਆ ਜਾ ਰਿਹਾ ਤੇ ਪਰਮਾਤਮਾ ਕਿਰਪਾ ਕਰੇ ਅੱਗੇ ਵੀ ਆਪਾਂ ਇਦਾਂ ਹੀ ਕਰਾਉਂਦੇ ਰਹੀਏ ਤੇ ਸਾਰਿਆਂ ਬੱਚਿਆਂ ਦਾ ਤੇ ਆਡੀਅੰਸ ਦਾ ਸਾਥ ਮੈਨੂੰ ਇਦਾਂ ਹੀ ਮਿਲਦਾ ਰਹੇ। Thank you.